Hello friends, good evening. ਸਾਰਿਆਂ ਨੂੰ ਆਦਾਬ, ਪ੍ਰਣਾਮ, ਨਮਸਕਾਰ ਔਰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦਾ ਮੇਰੇ ਸਿੰਪਲ ਗਾਰਡਨ ਚੈਨਲ ਤੇ ਬਹੁਤ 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 ਸਵਾਗਤ ਹੈ ਜੀ। ਜੀ ਆਇਆਂ ਨੂੰ ਆਖਦੀ ਹਾਂ। ਅੱਜ ਦਾ ਫੇਰ ਮੈਂ ਸਟਿਚਿੰਗ ਵੀਡੀਓ ਲੈ ਆਈ ਤੇ ਕੱਲ ਮੈਂ ਕੋਈ ਵੀਡੀਓ ਨਹੀਂ ਬਣਾਈ, ਕੱਲ ਮੈਨੂੰ ਟਾਈਮ ਨਹੀਂ ਲੱਗਿਆ। ਸੋ ਅੱਜ ਮੈਂ ਜਿਹੜਾ ਮੇਰਾ ਸੂਟ ਕਈ ਦਿਨਾਂ ਤੋਂ ਮੈਂ ਸਿਲਾਈ ਕਰ ਰਹੀ ਸੀ, ਇਹ ਮੇਰਾ ਸੂਟ ਪੂਰੀ ਤਰ੍ਹਾਂ ਸਟਿਚ ਹੋ ਗਿਆ ਵਾ ਤੇ ਮੈਂ ਬਾਅਦ ਚੋਂ ਆਪ ਨੂੰ ਦਿਖਾਉਂਗੀ। ਹੁਣ ਆਪਾਂ ਦੇਰੀ ਨਹੀਂ ਕਰਦੇ, ਵੀਡੀਓ ਸ਼ੁਰੂ ਕਰਨੀ ਆ। ਸਾਰੇ ਫਰੈਂਡਸ ਦਾ, ਸਾਰੇ ਵਿਊਅਰਸ ਦਾ, ਸਾਰੇ ਸਬਸਕ੍ਰਾਈਬਰਸ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਆ ਜੀ। ਮੇਰੀ ਜਿਹੜੀ ਦੁਪੱਟੇ ਵਾਲੀ ਵੀਡੀਓ ਆ, ਉਹਦੇ ਤੇ ਵੀ ਅੱਛੇ ਖਾਸੇ ਵਿਊ ਆਏ ਨੇ ਜੀ ਤੇ ਬਹੁਤ ਸਾਰੇ ਫਰੈਂਡਸ ਨੇ ਪਸੰਦ ਵੀ ਕੀਤਾ। ਚਲ ਕੋਈ ਗੱਲ ਨਹੀਂ, ਕਿਸੇ ਨੂੰ ਨਹੀਂ ਪਸੰਦ ਹੁੰਦਾ, ਅਗਲਾ ਦੇਖ ਕੇ ਛੱਡ ਦਿੰਦਾ, ਨਹੀਂ ਪਸੰਦ ਕਰਦਾ। ਤੇ ਫਿਰ ਵੀ ਮੈਨੂੰ ਬਹੁਤ ਖੁਸ਼ੀ ਹੈ ਵੀ ਮੇਰੇ ਜਿਹੜੇ ਹੈਗੇ ਨੇ ਵੀਡੀਓ, ਉਹਨਾਂ ਨੂੰ ਹੁੰਗਾਰਾ ਮਿਲ ਰਿਹਾ ਤੇ ਮੈਨੂੰ ਹੋਰ ਜਿਹੜਾ ਕੰਮ ਕਰਨ ਦਾ ਜਿਹੜਾ ਐਨਰਜੀ ਮਿਲਦੀ ਆ, ਪਾਵਰ ਮਿਲਦੀ ਆ। ਸੋ ਜੀ ਅੱਜ ਦਾ ਵੀਡੀਓ ਸ਼ੁਰੂ ਕਰਦੇ ਹਾਂ। ਮੈਂ ਆਪ ਜੀ ਨੂੰ ਕਿਹਾ ਸੀ ਨਾ, ਮੈਂ ਜਿਹੜਾ ਸ਼ਰਟ ਆ, ਮੇਰੀ ਸ਼ਰਟ ਤਿਆਰ ਹੋ ਗਈ ਆ। ਇਸ ਦੀਆਂ ਆਪਾਂ ਜਿਹੜੀਆਂ ਅੰਬਰੇਲਾ ਸਲੀਵਸ ਨੇ, ਇਹ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀ। ਅੰਬਰੇਲਾ ਸਲੀਵਸ ਨੇ ਇਹਦੀਆਂ ਤੇ ਆਪਣਾ ਜਿਹੜਾ ਮੈਂ ਗਲੇ ਦੇ ਉੱਤੇ ਇਹਦੇ ਪੈਚ ਲਾਇਆ ਵਾ, ਆ ਦੇਖੋ, ਆਹ ਵਾਲਾ ਗਲਾ ਵਾ ਇਹਦੇ ਦਾ, ਇਹ ਪੈਚ ਲਾ ਕੇ ਤਿਆਰ ਕੀਤਾ ਤੇ ਪਿਛਲਾ ਵਾ ਆਹ ਵਾ ਮੂਹਰਲਾ। ਇਸੇ ਤਰ੍ਹਾਂ ਨਾ ਇਹ ਪੈਚ ਆ ਜਿਹੜਾ ਯੈਲੋ ਪੱਟੀ ਮੇਰੇ ਕੋਲ ਪਈ ਸੀ, ਥੋੜ੍ਹਾ ਜਿਹਾ ਡਾਰਕ ਆ, ਥੋੜ੍ਹਾ ਜਿਹਾ ਫਰਕ ਆ, ਪਰ ਇਹ ਫਿਰ ਨਾਲ ਹੀ ਇੱਕੋ ਜਿਹਾ ਹੀ ਲੱਗੂਗਾ। ਇੱਥੇ ਜੇ ਜੀ ਕਰੇ ਤਾਂ ਆਪਾਂ ਸਿਲਵਰ ਕਲਰ ਦੇ ਜਾਂ ਪਿੰਕ ਕਲਰ ਦੇ ਇਹਦੇ ਨਾਲ ਦੇ ਸਿਲਵਰ ਲਾ ਸਕਦੇ ਹਾਂ, ਜਾਂ ਪਿੰਕ ਆਪਾਂ ਇਹਦੇ 'ਤੇ ਜਿਹੜੇ ਹੈਗੇ, ਜਾਂ ਯੈਲੋ ਵੀ ਲਾ ਸਕਦੇ ਹਾਂ। ਯੈਲੋ ਦਾ ਫਾਇਦਾ ਨਹੀਂ ਕੋਈ, ਜਾਂ ਸਿਲਵਰ ਕਲਰ ਦੇ ਲਾ ਸਕਦੇ ਜਾਂ ਫਿਰ ਐਵੇਂ ਹੀ ਰੱਖ ਸਕਦੇ ਹਾਂ ਇਹਨੂੰ। ਇਹ ਮੈਂ ਪੈਚ ਲਾਇਆ ਵਾ ਅਤੇ ਬਾਹਾਂ ਇਹਦੀਆਂ ਅੰਬਰੇਲਾ ਬਣਾਈਆਂ ਨੇਗੀਆਂ ਜੀ। ਅਤੇ ਹੁਣ ਆਪਾਂ ਇਹਦੇ ਪੱਲੇ ਦੇ ਉੱਤੇ ਉਸੇ ਤਰ੍ਹਾਂ ਦਾ ਪੈਚ ਲਾਉਂਦੇ ਹਾਂ ਜੀ। ਅਤੇ ਬਹੁਤ ਸਾਰੀ ਖੁਸ਼ੀ ਹੁੰਦੀ ਆ, ਮੇਰੀ YouTube family ਆ ਜਿਹੜੀ ਹੌਲੀ ਹੌਲੀ ਵੱਧ ਰਹੀ ਆ। ਅਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ ਫਰੈਂਡਸ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਅਤੇ ਜਿਹੜੇ ਦੇਖਦੇ ਉਹਨਾਂ ਦਾ ਵੀ ਬਹੁਤ ਧੰਨਵਾਦ। ਸੋ ਫਰੈਂਡਸ, ਆਪਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਪੱਲੇ ਦੇ ਉੱਤੇ ਆਪਾਂ ਪੈਚ ਲਾਉਣਾ ਵਾ ਤੇ ਸੋ ਫਰੈਂਡਸ, ਅੱਜ ਦੀ ਛੋਟੀ ਜਿਹੀ ਵੀਡੀਓ ਹੋਊਗੀ, ਸਿਰਫ ਔਰ ਸਿਰਫ ਮੈਂ ਆਪਣੇ ਨਾ ਪੱਲੇ ਦੇ ਉੱਤੇ ਜਿਹੜਾ ਆਪਣੀ ਸ਼ਰਟ ਦਾ ਪੱਲਾ ਵਾ, ਇਹਦੇ ਉੱਤੇ ਇੱਕ ਪੈਚ ਲਾਉਣਾ ਵਾ, ਜਿਵੇਂ ਮੈਂ ਗਲੇ ਤੇ ਲਾਇਆ ਉੱਦਾਂ ਹੀ। ਤੇ ਆਪਾਂ ਇਹ ਸ਼ੇਅਰ ਕਰਦੇ ਹਾਂ ਜੀ ਪੈਚ। ਸਭ ਤੋਂ ਪਹਿਲਾਂ ਆਪਾਂ ਇਹ ਪੱਟੀ ਲੈ ਲਈ ਉਹਦੇ ਨਾਲ ਦੀ ਆਹ, ਜਿਵੇਂ ਮੈਂ ਤੁਹਾਨੂੰ ਇੱਕ ਜੁਆਇੰਟ ਕਰਨ ਦਾ ਸਟਾਈਪ ਤਰੀਕਾ ਦੱਸਿਆ ਸੀ, ਉਸੇ ਤਰ੍ਹਾਂ ਮੈਂ ਜੁਆਇੰਟ ਕਰੀ ਸੀ। ਤੇ ਇਹ ਆਪਾਂ ਪੱਟੀ ਲੈ ਲਈ ਇੱਕ ਇੰਨੀ ਵੱਡੀ ਪੱਲੇ ਦੇ ਮੇਚ ਦੀ, ਤੇ ਆਪਾਂ ਇਹਦੇ ਉੱਤੇ ਹੁਣ ਗੋਟਾ ਲਾਵਾਂਗੇ, ਠੀਕ ਹੈ ਜੀ। ਆਹ ਵਾਲੀ ਸਟ੍ਰਾਈਪ ਇਹਦੇ ਵਿੱਚ ਜੋੜ, ਉਹਦੇ 'ਚ ਦੋ ਜੋੜ ਸੀ, ਇਹਦੇ 'ਚ ਇੱਕ ਆ। ਤੇ ਹੁਣ ਸਭ ਤੋਂ ਪਹਿਲਾਂ ਕੀ ਕਰਨਾ ਆਪਾਂ, ਜਿਹੜੀ ਆਹ ਪੱਟੀ ਆ ਨਾ, ਇਹਦੇ ਉੱਤੇ ਆਪਾਂ ਗੋਟਾ ਲਾਉਣਾ ਹੈ। ਗੋਟਾ ਮੈਂ ਇਹਦੇ 'ਚ ਪਾ ਕੇ ਰੱਖਤਾ, ਆਪਾਂ ਕੱਢਦੇ ਹਾਂ ਤੇ ਸ਼ੁਰੂ ਕਰਦੇ ਹਾਂ ਜੀ। ਰੱਬ ਦਾ ਨਾਮ ਲੈ ਕੇ। ਸੱਚੇ ਪਾਤਸ਼ਾਹ ਜੀ ਸਭ ਨੂੰ ਤੰਦਰੁਸਤੀ ਦੇਣ ਜੀ, ਸਾਰਿਆਂ ਨੂੰ ਸਲਾਮਤ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ ਜੀ। ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ। ਉਸੇ ਹੀ ਤਰ੍ਹਾਂ ਹਰ ਰੋਜ਼ ਦੀ ਤਰ੍ਹਾਂ ਮੈਂ ਆਪ ਜੀ ਨੂੰ ਦਿਖਾਉਣੀ ਆ। ਆਹ ਇਹਦਾ ਸਿੱਧਾ ਪਾਸਾ ਵਾ ਤੇ ਆਹ ਇਹਦਾ ਪੁੱਠਾ ਪਾਸਾ। ਸਿੱਧਾ ਪਾਸਾ ਆਪਾਂ ਇਹਦੇ ਉੱਤੇ ਰੱਖਾਂਗੇ, ਆਹ ਕੱਪੜੇ ਦੇ ਉੱਤੇ। ਇਸ ਤਰ੍ਹਾਂ ਇੱਕ ਪੈਰ ਦਾ ਜਿਹੜਾ ਆਪਾਂ ਮਾਰਜਨ ਛੱਡਣਾ ਵਾ, ਕਿਉਂਕਿ ਇਹ ਆ ਜਿਹੜਾ ਨਾ ਇਹਦੇ ਵਿਚਾਲੇ ਆਪਾਂ ਸਿਉਣ ਮਾਰਦੇ ਹਾਂ ਤਾਂ ਇਹਦਾ ਮਾਰਜਨ ਘੱਟ ਹੀ ਆ, ਇਸ ਲਈ ਆਪਾਂ ਇੱਕ ਪੈਰ ਦਾ ਕੱਪੜੇ ਦਾ ਮਾਰਜਨ ਛੱਡ ਲਓ ਜਿਹੜਾ ਵਿੱਚ ਦੱਬਿਆ ਜਾਵੇ। ਆ ਠੀਕ ਹੈ ਜੀ। ਤੇ ਇੱਥੇ ਆਪਾਂ ਲਾਉਣੇ ਆ, ਬਫਾ ਵੱਡਾ ਹੀ ਕੀਤਾ ਹੋਇਆ ਮੇਰਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ। ਵਾਹਿਗੁਰੂ ਜੀ। ਹਾਂਜੀ ਫਰੈਂਡਸ, ਆ ਪੱਟੀ ਤੇ ਸਾਰੇ ਮੈਂ ਜਿਹੜੀ ਲੈਸ ਆ ਲਾ ਲਈ ਆ। ਹੁਣ ਆਪਾਂ ਇਹਨੂੰ ਮਸ਼ੀਨ ਦੇ ਥੱਲੋਂ ਕੱਢ ਲੈਣਾ ਵਾ ਇਸ ਤਰ੍ਹਾਂ ਕਰਕੇ, ਤੇ ਆਪਾਂ ਕੱਢ ਕੇ ਮਸ਼ੀਨ ਥੱਲੋਂ ਹੁਣ ਇਹਨੂੰ ਪਤਾ ਕੀ ਕਰਨਾ ਜੀ, ਆਹ ਪੱਟੀ ਨੂੰ, ਆ ਜਿਹੜੀ ਆਪਾਂ ਪੱਟੀ ਬਣਾ ਲਈ ਆ, ਜਿਵੇਂ ਮੈਂ ਦੁਪੱਟੇ ਤੇ ਲਾਈ ਸੀ ਕਿਨਾਰੀ, ਉੱਦਾਂ ਹੀ ਇਹਨੂੰ ਕਰਨਾ ਐਵੇਂ ਕਰਕੇ। ਹੁਣ ਮੇਰੇ ਕੋਲ ਪ੍ਰੈਸ ਦੂਰ ਪਈ ਆ, ਉੱਧਰ ਜਾਣਾ ਪਊ ਮੈਨੂੰ ਉੱਠ ਕੇ ਵੀਡੀਓ 'ਚੋਂ। ਇਸ ਤਰ੍ਹਾਂ ਮੈਂ ਹੱਥ ਦੇ ਨਾਲ ਹੀ ਪ੍ਰੈਸ ਕਰ ਲਿਆ ਇਹਨੂੰ। ਤੇ ਇਹ ਆਪਾਂ ਹੁਣ ਐਵੇਂ ਕਰਕੇ ਨਹੁੰ ਦੇ ਨਾਲ ਇਹਨੂੰ ਪ੍ਰੈਸ ਜਿਹਾ ਕਰ ਲੈਣਾ ਆਪਾਂ ਅੰਦਰ ਨੂੰ ਮੋੜ ਕੇ, ਤੇ ਇਹਦੀ ਕਿੰਗਰੀ ਜੀ ਜਿਹੜੀ ਸਾਰੀ ਬਾਹਰ ਨੂੰ ਨਿਕਲ ਆਈ ਹੈ, ਤੇ ਬਾਕੀ ਦਾ ਜਿਹੜਾ ਆਪਣਾ। ਹਾਂਜੀ ਫਰੈਂਡਸ, ਆਹ ਹੁਣ ਪੱਟੀ ਹੈ ਜਿਹੜੀ ਸਾਰੀ ਆਪਾਂ ਹੱਥ ਨਾਲ ਪ੍ਰੈਸ ਜੀ ਕਰ ਲਈ ਨਾਖੂਨ ਜੇ ਨਾਲ, ਇਸ ਤਰ੍ਹਾਂ ਕਰਕੇ ਇਹਦੀ ਲੁੱਕ ਜੇ ਆ ਗਈ ਹੈ। ਤੇ ਹੁਣ ਆਪਾਂ ਇਹ ਸ਼ਰਟ ਲੈਣੀ ਆ, ਸ਼ਰਟ ਰੱਖਣੀ ਆ, ਜਿੰਨੀ ਆਪਾਂ ਨੂੰ ਲੈਂਥ ਆ ਸ਼ਰਟ ਦੀ ਜਿੰਨੀ ਚਾਹੀਦੀ ਆ, ਮੈਂ ਲੈਂਥ ਆ ਜਿਹੜੀ ਜਿੰਨੀ ਰੱਖਣੀ ਸੀ ਰੱਖ ਲਈ, ਤੇ 44 42 ਇੰਚ ਆ, 42 ਇੰਚ। ਤੇ ਆਹ ਆਪਾਂ ਇੰਨਾ ਫੱਟਾ ਜਿਹੜਾ ਮੋੜਨਾ ਇਸ ਤਰ੍ਹਾਂ ਕਰਕੇ, ਜਿੰਨਾ ਫੱਟਾ ਮੋੜਨਾ ਇੱਥੇ ਵੀ ਆਪਾਂ ਇਸ ਤਰ੍ਹਾਂ ਇੱਕ ਤਹਿ ਜਿਹੀ ਬਣਾ ਲਈ ਆ, ਇਹ ਵੀ ਮੈਂ ਹੱਥ ਨਾਲ ਹੀ ਬਣਾਈ ਆ। ਤੇ ਇਹ ਤਹਿ ਜਿਹੀ ਦੇ ਉੱਤੇ ਆਪਾਂ ਆਹ ਜਿਹੜੀ ਪੱਟੀ ਬਣਾਈ ਆ ਇਹ ਰੱਖਣੀ ਆ ਜੀ। ਤੇ ਇਸ ਤਰ੍ਹਾਂ ਕਰਕੇ ਆਪਾਂ ਇੱਥੇ ਰੱਖ ਲੈਣੀ ਆ। ਤੇ ਹੁਣ ਜਿਹੜਾ ਬਖੀਆ ਆਪਾਂ ਥੋੜ੍ਹਾ ਜਿਹਾ ਛੋਟਾ ਕਰ ਲੈਣਾ ਵਾ, ਆਮ ਨੋਰਮਲ ਜਿੱਦਾਂ ਹੁੰਦਾ ਵਾ, ਕਿਉਂਕਿ ਆਪਾਂ ਇਹ ਫਿਨਿਸ਼ਿੰਗ ਵਾਲੀ ਸਿਲਾਈ ਮਾਰਨੀ ਹੈਗੀ। ਆਹ ਦੇਖੋ, ਇੱਥੋਂ ਤੋਂ ਸ਼ੁਰੂ ਕਰਾਂਗੇ ਆਰਾਮ ਨਾਲ। ਆਹ ਦੇਖੋ ਜੀ, ਤੇ ਇੱਥੋਂ ਆਰਾਮ ਨਾਲ ਪ੍ਰੈਸ ਜਿਹਾ ਕਰਕੇ ਇਸ ਤਰ੍ਹਾਂ ਹੌਲੀ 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 ਆਪਾਂ ਇਹ ਜਿਹੜੀ ਫਿਨਿਸ਼ਿੰਗ ਵਾਲੀ ਸਿਲਾਈ ਲਾਉਣੀ ਹੈ ਤਾਂ ਕਿ ਉੱਪਰ ਸਫਾਈ ਆਵੇ ਤੇ ਧਾਗਾ ਨਾ ਟੁੱਟੇ, ਵਿੱਚੋਂ ਬੁਰਾ ਨਾ ਲੱਗੇ। ਤੇ ਆਪਾਂ ਇਹ ਜਿਹੜੀ ਸਿਲਾਈ ਆਰਾਮ ਆਰਾਮ ਨਾਲ ਮਾਰਨੀ ਆ।
ਹਾਂਜੀ ਫਰੈਂਡਸ, ਆਹ ਫਿਨਿਸ਼ਿੰਗ ਵਾਲੀ ਜਿਹੜੀ ਸਿਲਾਈ ਆਪਣੀ ਪੂਰੀ ਹੋ ਗਈ ਆ ਇਸ ਤਰ੍ਹਾਂ। ਹੁਣ ਆਪਾਂ ਵਾਧੂ ਦਾ ਜਿਹੜਾ ਕੱਪੜਾ ਇੱਧਰੋਂ ਕੱਟ ਦੇਣਾ ਵਾ, ਜਿੰਨਾ ਆਪਣਾ ਵਾਧੂ ਆ ਇਹ ਕੱਟ ਦੇਣਾ। ਆਹ ਦੇਖੋ ਜੀ, ਥੱਲੇ ਵਾਲਾ ਵੀ ਧਾਗਾ ਕੱਟ ਦੇਣਾ। ਤੇ ਆਹ ਆਪਣੀ ਇਸ ਤਰ੍ਹਾਂ ਦੀ ਲੁੱਕ ਆ ਗਈ ਹੈ, ਇੱਕ ਪਾਸਿਓਂ ਇਹ ਲੱਗ ਗਈ ਆ ਆਪਣੀ ਜਿਹੜੀ ਪੱਟੀ ਆ। ਹੁਣ ਆਪਾਂ ਕੀ ਕਰਨਾ ਜੀ, ਇੱਧਰਲੇ ਪਾਸੇ ਵੀ ਇਹਦੇ ਇਹੀ ਲੈਸ ਲਾਉਣੀ ਆ। ਹੁਣ ਆਪਾਂ ਇਹਦੇ ਨਾਲੋਂ ਕੱਪੜੇ ਨਾਲ ਇਹਨੂੰ ਹਟਾ ਲੈਣਾ ਐਵੇਂ ਕਰਕੇ, ਇਕੱਲਾ ਹੀ ਕੱਪੜਾ ਰੱਖਾਂਗੇ ਐਵੇਂ, ਤੇ ਇਹਦੇ ਉੱਤੇ ਆਪਾਂ ਇਕੱਲੀ ਜਿਹੜੀ ਹੈਗੀ ਆ ਆਹ ਲਾਉਣੀ ਆ ਆਪਣੀ। ਆਪਾਂ ਲੈਸ ਆ ਜਿਹੜੀ ਉੱਦਾਂ ਹੀ ਰੱਖਣੀ ਆ ਪੁੱਠੇ ਪਾਸਿਓਂ, ਸਿੱਧਾ ਪਾਸਾ ਥੱਲੇ ਪੁੱਠਾ ਉੱਪਰ, ਤੇ ਇਹ ਕੱਪੜੇ ਦੇ ਉੱਪਰ ਆਪਾਂ ਉੱਪਰ ਦੀ ਲਾਉਣੀ ਆ ਇਹ ਇਸ ਤਰ੍ਹਾਂ ਕਰਕੇ ਜੀ। ਹੁਣ ਆਪਾਂ ਫੇਰ ਇਸ ਨੂੰ ਲਾਉਣ ਦੇ ਨਾਲ ਨਾ ਥੋੜ੍ਹਾ ਜਿਹਾ ਵੱਡਾ ਵਫਾ ਕਰਕੇ ਇਹਨੂੰ ਆਪਾਂ ਜਿਹੜਾ ਇਹਦੇ ਉੱਤੇ ਅਟੈਚ ਕਰ ਲੈਣਾ। ਆਹ ਜਿਹੜਾ ਪੈਚ ਆਪਣਾ ਯੈਲੋ ਕਲਰ ਦਾ, ਇਹਦੇ 'ਤੇ ਅਟੈਚ ਕਰਦੇ ਹਾਂ ਜੀ। ਹੁਣ ਆਰਾਮ ਆਰਾਮ ਨਾਲ ਨਹੀਂ ਆਹ ਕੱਪੜੇ ਨੂੰ ਖਿੱਚਣਾ ਜੀ, ਕਿਉਂਕਿ ਇਹਦੇ ਵਿੱਚ ਕੋਈ ਵੀ ਉਹ ਨਹੀਂ ਪਾਇਆ ਹੋਇਆ ਜਿਹੜਾ ਬੁਕਰਮ ਵਗੈਰਾ ਹੁੰਦਾ, ਉਹਦੇ ਨਾਲ ਗੜਦੁੱਬ ਜਿਹਾ ਹੋ ਜਾਂਦਾ। ਮੈਂ ਨਹੀਂ ਕਦੇ ਪਾਇਆ, ਅਤੇ ਵੈਸੇ ਮੋਟਾ ਹੋ ਜਾਣਾ, ਇੱਕ ਪੱਲੇ ਦਾ ਵੀ ਥੱਲੋਂ ਮੋੜਨ ਵਾਲਾ ਹੈਗਾ। ਅਤੇ ਆਪਾਂ ਇਹਨੂੰ ਇਹਦੇ ਨਾਲ ਪਹਿਲਾਂ ਲਾ ਲੈਣਾ। ਸੌਰੀ ਫਰੈਂਡਸ, ਉਹ ਨਾ ਥੋੜ੍ਹਾ ਗਲਤ ਹੋ ਗਿਆ ਸੀ। ਇਸ ਤਰ੍ਹਾਂ ਰੱਖਣਾ ਇਹਨੂੰ, ਪੱਟੀ ਨੂੰ ਆਪਾਂ ਬਾਹਰ ਕੱਢ ਲੈਣਾ ਅਤੇ ਇਹਨੂੰ ਉਲਟਾ ਕਰਕੇ ਇੱਦਾਂ ਰੱਖਣਾ ਜੀ। ਮੈਂ ਹੁਣੇ ਲਾ ਕੇ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ ਫਰੈਂਡਸ, ਆਹ ਸਾਰੀ ਆ ਜਿਹੜੀ ਲੈਸ ਇਹਦੇ ਨਾਲ ਲੱਗ ਗਈ ਹੈ, ਅਤੇ ਲਾਸਟ 'ਤੇ ਆਪਾਂ ਹੁਣ ਦੂਜੇ ਪਾਸਾ ਇਹਦਾ ਪਾਸਾ ਉਲਟਾ ਕੇ ਅਤੇ ਇਹਨੂੰ ਬਸ ਫਾਈਨਲ ਜਿਹੜਾ ਟੱਚ ਦੇ ਦੇਣੀ ਆ। ਹਾਂਜੀ ਫਰੈਂਡਸ, ਹੁਣ ਆਹ ਜਿਹੜੀ ਆਪਾਂ ਲੈਸ ਉੱਤੇ ਇਹਦੇ ਲਾ ਲਈ ਹੈ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰ ਲੈਣਾ, ਐਵੇਂ ਨਖੂਨ ਦੇ ਨਾਲ ਇਹਨੂੰ ਸਾਰੇ ਨੂੰ ਪ੍ਰੈਸ ਕਰਕੇ ਇਹਦੇ 'ਤੇ ਉੱਪਰ ਨੂੰ ਵੀ ਆਪਾਂ ਜਿਹੜੀ ਫਿਨਿਸ਼ਿੰਗ ਵਾਲੀ ਸਿਲਾਈ ਆ ਲਾ ਦੇਣੀ ਆ। ਆਹ ਦੇਖੋ ਜੀ, ਆਹ ਹੌਲੀ ਕੁ ਦੇਣੇ ਪ੍ਰੈਸ ਕਰਕੇ ਆਪਾਂ ਇਹਦੇ ਨਾਲ ਨਾਖੂਨ ਦੇ ਨਾਲ ਇਸ ਤਰ੍ਹਾਂ ਕਰ ਦੇਣਾ ਇਹਨੂੰ।
ਆਹ ਦੇਖੋ ਜੀ, ਸਾਰੀ ਪ੍ਰੈਸ ਹੋ ਗਈ ਆ। ਤੇ ਹੁਣ ਇਹਦੇ ਤੇ ਵੀ ਆਪਾਂ ਜਿਹੜੀ ਹੈਗੀ ਆ ਫਿਨਿਸ਼ਿੰਗ ਵਾਲੀ ਸਿਲਾਈ ਲਾ ਦੇਣੀ ਆ। ਦੇਖੋ ਜੀ, ਇੱਦਾਂ ਮੋੜਿਆ, ਇਸ ਤਰ੍ਹਾਂ ਕਰਕੇ ਫਿਨਿਸ਼ਿੰਗ ਵਾਲੀ ਆਪਾਂ ਸਿਲਾਈ ਲਾਉਂਦੇ ਹਾਂ ਆਰਾਮ ਆਰਾਮ ਨਾਲ, ਚਾਲ ਛੋਟੀ ਕਰਕੇ ਮਸ਼ੀਨ ਦੀ, ਨੋਰਮਲ ਕਰਕੇ ਜਿੱਦਾਂ ਆਪਾਂ ਸਟਿਚਿੰਗ ਕਰਦੇ ਹਾਂ, ਚਾਲ ਮੈਂ ਛੋਟੀ ਕਰ ਲੈਂਦੀ ਹਾਂ ਇਹਦੀ। ਆਹ ਦੇਖੋ ਜੀ, ਹੁਣ ਆਪਾਂ ਲਾਉਂਦੇ ਹਾਂ ਸਿਲਾਈ ਤੇ ਥੋੜ੍ਹਾ ਜਿਹਾ ਇੱਧਰ ਨੂੰ ਵਲ ਕੱਢ ਕੇ, ਝੋਲ ਸਾਰੇ ਕੱਢ ਕੇ, ਵਲ ਕੱਢ ਕੇ, ਤੇ ਆਹ ਜਿਹੜਾ ਯੈਲੋ ਆਪਣਾ ਪੈਚ, ਇਹਦਾ ਵੀ ਵਲ ਕੱਢ ਕੇ ਆਪਾਂ ਲਾਉਣਾ ਫਿਨਿਸ਼ਿੰਗ ਵਾਲੀ ਸਿਲਾਈ। ਹਾਂਜੀ ਫਰੈਂਡਸ, ਇਸ ਤਰ੍ਹਾਂ ਆਰਾਮ ਨਾਲ ਪ੍ਰੈਸ ਜੀ ਕਰਕੇ ਮੈਂ ਹੌਲੀ ਹੌਲੀ ਸਾਰੀ ਇਹ ਫਿਨਿਸ਼ਿੰਗ ਦੇ ਨਾਲ ਆ ਜਿਹੜੀ ਪੱਟੀ ਇਹ ਲਾਤੀ ਆ, ਚਿਪਕਾਤੀ ਆ, ਉੱਪਰ ਫਿਨਿਸ਼ਿੰਗ ਵਾਲੀ ਸਿਲਾਈ ਲਾਤੀ ਆ, ਜਿਹੜੀ ਜਿਹਨੂੰ ਪ੍ਰੈਸਟੀਜ ਵੀ ਕਹਿ ਦਿੰਦੇ ਆ, ਦਾਬ ਸਿਲਾਈ ਵੀ ਕਹਿ ਦਿੰਦੇ ਆ, ਉਹ ਆਪਾਂ ਲਾ ਲਈ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਕਿਸ ਤਰ੍ਹਾਂ ਦਾ ਲੱਗਦਾ ਵਾ। ਆਹ ਦੇਖੋ ਜੀ, ਇੱਦਾਂ ਦਾ ਲੱਗਦਾ। ਆਹ ਦੇਖੋ, ਆਹ ਜਿਹੜਾ ਫੱਟਾ ਥੱਲੇ ਮੋੜਨਾ ਉਹ ਆ ਥੱਲੇ ਇੱਧਰਲੇ ਪਾਸੇ। ਹੁਣ ਆਪਾਂ ਆਹ ਫੱਟੇ ਨੂੰ ਆ ਜਿਹੜੀ ਕੱਚੀ ਸਿਲਾਈ ਲਾ ਦੇਣੀ ਆ ਇੱਧਰਲੇ ਪਾਸੇ। ਆਹ ਦੇਖੋ, ਇਸ ਤਰ੍ਹਾਂ ਦਾ ਲੱਗਦਾ ਆਪਣਾ ਪੈਚ ਲੱਗਿਆ ਹੋਇਆ ਉੱਤੇ ਪੱਲੇ ਦੇ। ਹੁਣ ਮੈਂ ਇੱਥੇ ਸਾਈਡਾਂ 'ਤੇ ਵੀ ਆਹ ਲੈਸ ਲਾ ਦੇਣੀ ਆ, ਫਿਰ ਬਹੁਤ ਲੰਬਾ ਹੋ ਜੂ ਵੀਡੀਓ, ਤੇ ਮੈਂ ਉਹ ਲਾ ਕੇ ਤੁਹਾਨੂੰ ਦਿਖਾਉਂਗੀ। ਆਹ ਦੇਖੋ, ਹੁਣ ਆਪਾਂ ਇੱਧਰਲੇ ਪਾਸੇ ਆ ਜਿਹੜੀ ਨਾ ਕੱਚੀ ਸਿਲਾਈ ਲਾ ਦਿੰਦੇ ਹਾਂ, ਜਿੱਥੇ ਅੰਦਰ ਨੂੰ ਤਰਪਾਈ ਕਰਨੀ ਆ। ਆਹ ਜਿਹੜਾ ਅੰਦਰ ਨੂੰ ਮੋੜਨ ਵਾਲਾ ਕੱਪੜਾ, ਇਹਦੇ 'ਤੇ ਆਪਾਂ ਇਸ ਤਰ੍ਹਾਂ ਇੱਕ ਕੱਚੀ ਸਿਲਾਈ ਲਾ ਦਿੰਦੇ ਹਾਂ। ਕੱਚੀ ਸਿਲਾਈ ਲਾਉਣ ਨੂੰ ਰਹਿਣ ਦਿੰਦੇ ਹਾਂ, ਕਿਉਂਕਿ ਜੋ ਸਿਲਾਈ ਲਾਵਾਂਗੇ ਨਾ ਉਹ ਇਹਦੇ ਉੱਤੇ ਆਊਗੀ ਇੱਥੇ। ਚਲੋ ਕੋਈ ਨਾ, ਉਹ ਆਪਾਂ ਉਧੇੜਨੀ ਹੋਈ ਆ। ਚਲੋ ਜੀ, ਆਪਾਂ ਇਹ ਸਿਲਾਈ ਲਾ ਦਿੰਦੇ ਹਾਂ ਇੱਥੇ ਇੱਧਰਲੇ ਪਾਸੇ ਵੱਡਾ ਵਫਾ ਕਰਕੇ। ਹਾਂਜੀ ਫਰੈਂਡਸ, ਮੇਰਾ ਸੂਟ ਆ ਜਿਹੜਾ ਤਿਆਰ ਹੋ ਗਿਆ, ਮੈਂ ਆਪ ਸਭ ਨੂੰ ਦਿਖਾ ਦਿੰਦੀ ਹਾਂ। ਮੈਂ ਬਹੁਤ ਹੀ ਖੁਸ਼ ਹਾਂ ਵੀ ਮੈਂ ਆਪਣੇ ਆਪ ਜਿਹੜਾ ਆਪਦਾ ਸੂਟ ਆ ਤਿਆਰ ਕਰ ਲਿਆ। ਆਹ ਆਪਣਾ ਜੀ ਗਲਾ ਵਾ, ਤੇ ਗਲੇ ਦੇ ਪਿੱਛੇ ਨਾ ਕੱਪੜਾ ਹੈ ਨਹੀਂ ਸੀਗਾ, ਆਹ ਰੇਬ ਪੱਟੀ ਨਹੀਂ ਸੀ, ਕੱਪੜਾ ਨਹੀਂ ਸੀ ਬਚਿਆ, ਕਿਉਂਕਿ ਪੈਚ ਬਣਾ ਲਏ, ਇਸ ਕਰਕੇ ਮੈਂ ਆਹ ਥੋੜ੍ਹਾ ਜਿਹਾ ਅਲੱਗ ਦਾ ਲਾਤਾ ਸੀਗਾ ਪਿਛਲੇ ਪਾਸੇ, ਬਾਹਰੋਂ ਨਹੀਂ ਪਤਾ ਚੱਲਦਾ। ਤੇ ਆਹ ਜੀ ਇਹਦੀਆਂ ਬਾਹਾਂ ਨੇ, ਆਹ ਦੇਖੋ। ਤੇ ਆਹ ਆਪਣਾ ਪੱਲਾ ਵਾ, ਆਹ ਗਲਾ ਵਾ ਦੇਖੋ, ਤੇ ਆਹ ਆਪਣਾ ਪੱਲੇ ਨੇ। ਆਹ ਦੇਖੋ, ਆਹ ਪੱਲੇ ਨੇ, ਸਿਰਫ ਔਰ ਸਿਰਫ ਤਰਪਾਈ ਕਰਨੀ ਰਹਿੰਦੀ ਆ ਤੇ ਪ੍ਰੈਸ ਕਰਨੀ ਰਹਿੰਦੀ ਆ। ਦੇਖੋ, ਇੱਦਾਂ ਦੀ ਇਹ ਜਿਹੜੇ ਪੱਲੇ ਆ, ਮੈਂ ਨਾ ਇੱਦਾਂ ਦਾ ਬਣਾ ਲਏ ਨੇ। ਆਹ ਦੇਖੋ, ਅੱਛੇ ਲੱਗ ਰਹੇ ਨੇ। ਧਾਗੇ ਧੁੱਗੇ ਕੱਟਣ ਵਾਲੇ ਆ ਤੇ ਬਸ ਇੱਧਰ ਤਰਪਾਈ ਕਰਨੀ ਰਹਿੰਦੀ ਆ। ਤੇ ਇੱਦਾਂ ਕਰਕੇ ਇਹ ਮੈਂ ਇਹਦਾ ਵੀਡੀਓ ਪਹਿਲਾਂ ਮੈਂ ਸ਼ੇਅਰ ਕਰ ਚੁੱਕੀ ਹਾਂ ਇੱਕ ਵਾਰੀ ਵੀ ਜਿਹੜੀ ਕਿਨਾਰੀ ਆ ਚਾਕਾਂ 'ਤੇ ਕਿਵੇਂ ਲਾਉਣੀ ਆ, ਉਹ ਮੈਂ ਕਰ ਚੁੱਕੀ ਹੈਗੀ। ਤੇ ਆਹ ਆਪਾਂ ਹੁਣ ਕਰਤੀ ਆ, ਆਹ ਤਰਪਾਈ ਮੈਂ ਕਰ ਲਈ ਸੀ ਪਿਛਲੀ ਤੇ। ਹਾਂਜੀ, ਇਹ ਹੋ ਗਈ ਸ਼ਰਟ ਤੇ ਆਹ ਮੇਰਾ ਦੁਪੱਟਾ ਵਾ ਤੇ ਬਹੁਤ ਹੀ ਖੂਬਸੂਰਤ ਲੱਗੂਗਾ ਇਹ ਸੂਟ ਇਹਦੇ ਨਾਲ ਲਿਆ ਹੋਇਆ। ਆਹ ਦੇਖੋ, ਇਹਦੇ 'ਤੇ ਪੈਚ ਲੱਗ ਗਏ ਆ, ਥੋੜ੍ਹੇ ਜਿਹੇ ਰਹਿੰਦੇ, ਉਹ ਮੈਂ ਫਿਰ ਲਾ ਲੂੰਗੀ। ਆਹ ਦੇਖੋ, ਆਹ ਦੁਪੱਟਾ ਵਾ ਇਹਦੇ ਨਾਲ, ਆਹ ਦੁਪੱਟਾ ਵਾ ਤੇ ਆਹ ਆਪਣੀ ਸਲਵਾਰ ਆ, ਸਲਵਾਰ ਵੀ ਤਿਆਰ ਹੋ ਗਈ ਹੈ। ਆਹ ਦੇਖੋ, ਆਹ ਸਲਵਾਰ ਆ। ਸਲਵਾਰ ਤੋਂ ਕੁਛ ਟਾਈਮ ਨਹੀਂ ਲੱਗਦਾ, 2 ਘੰਟੇ 'ਚ ਬਣ ਜਾਂਦੀ ਹੈ ਤੇ ਬਸ ਬੈਲਟ ਪਾ ਕੇ। ਸੋ ਫਰੈਂਡਸ, ਅੱਜ ਦਾ ਵੀਡੀਓ ਕਿਵੇਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਜੇ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਜੇ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਲੱਗੇ ਹੋਵੇ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਸੋ ਮਿਲਦੇ ਹਾਂ ਫਰੈਂਡਸ ਕਿਸੇ ਨਵੇਂ ਵੀਡੀਓ ਦੇ ਵਿੱਚ ਨਵੇਂ ਵਿਚਾਰ ਲੈ ਕੇ। ਤੇ ਕੱਲ੍ਹ ਨੂੰ ਸ਼ਾਇਦ ਗਾਰਡਨਿੰਗ ਦਾ ਵੀਡੀਓ ਬਣਾਉਂਗੀ। ਅੱਜ ਦਾ ਇਹ ਛੋਟਾ ਜਿਹਾ ਵੀਡੀਓ ਸੀ, ਕਬੂਲ ਫਰਮਾਇਓ। ਤੇ ਕੋਈ ਕਮੀ ਪੇਸ਼ੀ ਹੋਈ ਤਾਂ ਜ਼ਰੂਰ ਦੱਸਿਓ ਜੀ ਮੈਨੂੰ, ਫੋਨ 'ਤੇ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਡਾ ਜਿਹੜਾ ਆਹ ਠੀਕ ਨਹੀਂ ਜਾਂ ਐਡੀਟਿੰਗ ਠੀਕ ਨਹੀਂ ਜਾਂ ਮੈਨੂੰ, ਕਿਉਂਕਿ ਮੈਂ ਨਵਾਂ ਨਵਾਂ ਚੈਨਲ ਬਣਾਇਆ ਤੇ ਮੈਨੂੰ ਸ਼ੌਕ ਤਾਂ ਕਾਫੀ ਚਿਰ ਦਾ ਸੀ ਪਰ ਬਣਾਇਆ ਹੋਣੀ ਆ। ਤੇ ਇਹਦੇ ਲਈ ਮੈਂ ਕਾਫੀ ਸਾਰਾ ਸਮਾਂ ਜਿਹੜਾ ਕੱਢਦੀ, ਮੈਨੂੰ ਭਾਲਣਾ ਪੈਂਦਾ ਵਾ। ਤੇ ਮੈਨੂੰ ਐਪਰੀਸ਼ੀਏਟ ਕਰਿਆ ਕਰੋ ਜੀ, ਹੱਲਾਸ਼ੇਰੀ ਦਿਆ ਕਰੋ, ਹੌਸਲਾ ਅਫਜ਼ਾਈ ਕਰਿਆ ਕਰੋ। ਸੋ ਫਰੈਂਡਸ, ਹੁਣ ਵੀਡੀਓ ਐਂਡ ਕਰਦੇ ਹਾਂ। Okay friends, bye bye, take care. Okay friends, ਚੰਗਾ ਜੀ, ਸਤਿ ਸ਼੍ਰੀ ਅਕਾਲ। ਫਿਰ ਕੱਲ੍ਹ ਨੂੰ ਨਵੇਂ ਵੀਡੀਓ 'ਚ ਮਿਲਦੇ ਹਾਂ।